ਤੇ ਸਾਡਾ ਜਿਹੜਾ ਇਹ ਮਕਸਦ ਹੈ ਵੀ ਬਹੁਤ ਸਾਰੀਆਂ ਸੰਸਥਾਵਾਂ ਹੋਰ ਰਲ ਕੇ ਸਾਡੀ ਸਪੋਰਟ ਕਰ ਰਹੀਆਂ ਨੇ, ਜਿਵੇਂ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਕੈਨੇਡਾ ਤੋਂ, ਸੰਗਰਾਮੀ ਕਲਾ ਕੇਂਦਰ ਸੁਨਾਮ ਤੋਂ ਭੋਲਾ ਸਿੰਘ ਜੀ ਬਹੁਤ ਵਾਰ ਮਤਲਬ ਇਹ ਲੜਕੀਆਂ ਨੂੰ ਕਦੇ ਕੋਈ ਖਾਣ ਲਈ ਚੀਜ਼ ਦਾ ਕੋਈ ਕਿਸ ਤਰ੍ਹਾਂ ਦੇ ਪ੍ਰੋਗਰਾਮ ਨੇ। ਬੇਸ਼ੱਕ ਇਹ ਰਿਕਸ਼ਾ ਚਲਾ ਕੇ ਆਪਦਾ ਜੀਵਨ ਚਲਾਉਂਦੇ ਨੇ, ਪਰ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਉਹਦੇ ਵਿੱਚ ਸ਼ਾਮਲ ਹੁੰਦੇ ਨੇ, ਕਿਉਂਕਿ ਇੱਕ ਬੰਦੇ ਲਈ ਦਿਹਾੜੀ ਛੱਡਣੀ ਬਹੁਤ ਵੱਡਾ ਕੰਮ ਹੁੰਦਾ ਹੈ। ਤੇ ਕਿਉਂਕਿ ਇਹ ਤਾਂ ਛੱਡਦੇ ਨੇ ਵੀ ਇਹਨਾਂ ਨੇ ਆਪਦੀ ਜ਼ਿੰਦਗੀ ਉਸ ਤਰ੍ਹਾਂ ਰਹੀ ਹੈ ਤੇ ਉਹਨੂੰ ਕਿਵੇਂ ਬਿਹਤਰ ਹੋਰ ਜ਼ਿੰਦਗੀ ਬਣਾਉਣੀ ਹੈ, ਉਹਦੀ ਲਗਾਤਾਰ ਲੱਗੇ ਨੇ। ਮੈਂ ਹੁਣ ਬੇਨਤੀ ਕਰੂੰਗਾ ਫੌਜੀ ਸਾਹਿਬ ਨੂੰ, ਕਿਉਂਕਿ ਇਹਨਾਂ ਨੇ ਵੀ, ਮੈਂ ਕੋਈ ਵਡਿਆਈ ਨਹੀਂ ਕਰਦਾ, 400-500 ਲੜਕੀ ਆਪਣੀ ਬੇਟਾ, ਮੇਰੇ ਕੋਲ ਹੁਣ ਵੀ ਕੱਲ੍ਹ ਫੋਨ ਆਇਆ ਸੀ, ਮੈਂ ਉਹਨਾਂ ਦਾ ਫੋਨ ਭੇਜਿਆ ਸੀ ਝਾੜੋਂ, ਬਹੁਤ ਸਾਰੀਆਂ ਲੜਕੀਆਂ ਫੌਜ ਦੀ ਤਿਆਰੀ ਕਰ ਰਹੀਆਂ ਸੀ, ਕਰਾਈਆਂ ਨੇ, ਹੁਣ ਸੈਂਟਰ ਬੰਦ ਹੋਵੇ। ਤੇ ਆਪਾਂ ਕਹਿੰਦੇ ਵੀ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਐਪਰੀਸ਼ੀਏਟ ਹੋਣਾ ਚਾਹੀਦਾ ਹੈ। ਤੇ ਕਿਉਂਕਿ ਲੜਕੀਆਂ ਲਈ ਸਿਹਤਮੰਦ ਹੋਣਾ ਉਦੋਂ ਵੀ ਵੱਡੀ ਗੱਲ ਹੈ। ਹੁਣ ਮੈਂ ਬੇਨਤੀ ਕਰੂੰਗਾ ਗੁਰਮੀਤ ਫੌਜੀ ਜੀ।
ਪਰਮ ਸਤਿਕਾਰਯੋਗ ਸਾਡੇ ਬਹੁਤ ਹੀ ਹਰਮਨ ਪਿਆਰੇ ਡਾਕਟਰ ਭੀਮਿੰਦਰ ਜੀ ਤੇ ਕਮਲਜੀਤ ਵਿੱਕੀ ਜੀ, ਬਲਵਿੰਦਰ ਸਿੰਘ ਢਿੱਲੋਂ ਜੀ, ਸਿੱਪੀ ਜੀ ਤੇ ਸਾਡੇ ਨਗਰ ਕੌਂਸਲ ਪ੍ਰਧਾਨ ਪਰਮਿੰਦਰ ਕੌਰ ਬਰਾੜ ਜੀ, ਕਮਲ ਜੀ ਤੇ ਬਲਵੰਤ ਸਿੰਘ ਬੀਟਾ ਜੀ। ਸਭ ਤੋਂ ਪਹਿਲਾਂ ਸਾਰੇ ਬੱਚੇ ਪਿਆਰਿਓ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਭੀਮਿੰਦਰ ਜੀ ਦੇ ਵਿਚਾਰ ਸੁਣ ਕੇ ਬਹੁਤ ਹੀ ਮਨ ਭਾਵੁਕ ਹੋਇਆ। ਸਾਨੂੰ ਵੀ ਬੱਚਿਓ ਸਿੱਖਣਾ ਚਾਹੀਦਾ ਵੀ ਇਸ ਤਰ੍ਹਾਂ ਸਾਡੇ ਬੱਚੇ, ਸਾਡੇ ਮਾਂ-ਬਾਪ ਸਾਨੂੰ ਕਿਸ ਤਰ੍ਹਾਂ ਪੜ੍ਹਾ ਰਹੇ ਨੇ, ਕਿੰਨੀ ਗਰੀਬੀ ਦੇਖਦੇ ਹੋਵੋਗੇ ਵੀ ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਅਸੀਂ ਪੜ੍ਹ ਰਹੇ ਹਾਂ, ਹਨਾ? ਤਾਂ ਪੜ੍ਹ ਲਿਖ ਕੇ, ਕੁਛ ਸਿੱਖ ਕੇ ਅਸੀਂ ਉਹ ਆਪਣਾ ਜੀਵਨ ਸਫਲ ਕਰੀਏ, ਯਾਨੀ ਕਿ ਵੀ ਆਪਣੇ ਮਾਂ-ਬਾਪ ਨੂੰ ਵੀ ਹੌਸਲਾ ਹੋਵੇ। ਇੱਥੇ ਸੰਸਥਾ ਵਿੱਚ ਆਪਣੇ ਕਮਲਜੀਤ ਵਿੱਕੀ ਜੀ ਬਹੁਤ ਵਧੀਆ, ਤੇ ਹੋਰ ਵੀ ਬਿਊਟੀ ਪਾਰਲਰ ਦਾ ਵੀ ਆ ਰਿਹਾ ਤੇ ਕੰਪਿਊਟਰ ਕੋਰਸ ਦਾ ਵੀ ਆ ਰਿਹਾ ਗਾ। ਪਿਛਲੀ ਵਾਰ ਗੱਲ ਹੋਈ ਸੀਗੀ। ਤੋ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਅਸੀਂ ਹੋਰ ਵੀ ਨਗਰ ਕੌਂਸਲ ਪ੍ਰਧਾਨ ਜੀ ਨੂੰ ਕਹਿ ਕੇ ਤੇ ਸਾਡੇ ਬਲਵਿੰਦਰ ਸਿੰਘ ਢਿੱਲੋਂ ਜੀ ਨੂੰ ਕਹਿ ਕੇ ਜਿਹੜੀਆਂ ਵੀ ਕਮੀਆਂ ਪੇਸ਼ੀਆਂ ਤੁਹਾਡੀਆਂ ਹੋਰ ਵੀ ਕੋਈ ਮੰਗਾਂ ਨੇ, ਉਹ ਵੀ ਅਸੀਂ ਪੂਰੀਆਂ ਕਰਵਾਵਾਂਗੇ। ਦੁਬਾਰਾ ਫੇਰ ਮੈਂ ਇਹੀ ਕਹਿਣਾ, ਪਿਆਰੇ ਬੱਚਿਓ, ਵਧੀਆ ਧਿਆਨ ਦਿਓ ਜੋ ਤੁਹਾਡੇ ਟੀਚਰ ਤੁਹਾਨੂੰ ਸਿਖਾ ਰਹੇ ਨੇ, ਇੱਕ ਮੌਕਾ ਮਿਲ ਰਿਹਾ ਤੁਹਾਨੂੰ ਅੱਗੇ ਵਧਣ ਦਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਜਾਚਕ ਹਾਂ।
ਸਾਡੇ ਨੌਜਵਾਨ ਆਗੂ ਨੇ, PhD ਕਰ ਰਹੇ ਨੇ ਸਲਾਈਟ ਚੋਂ, ਸਿੱਪੀ ਧੀਮਾਨ ਜੀ। ਮੈਂ ਕਹਿਣਾ ਵੀ 2 ਕੁ ਮਿੰਟ ਲਈ ਬਸ, ਕਿਉਂਕਿ ਫੇਰ ਹੀ ਕੰਮ ਕਰੋਗੇ ਜੇ ਸਟੇਜ ਤੇ ਆਓਗੇ। 1 ਮਿੰਟ ਲਈ ਧੰਨਵਾਦ ਕਰ ਦਿਓ ਬਸ, ਕੱਲਾ ਧੰਨਵਾਦ ਹੀ ਕਰਨਾ। ਬਲਵਿੰਦਰ ਢਿੱਲੋਂ ਹੋਰਾਂ ਨੂੰ ਪੂਰੀ ਵੱਡੀ ਟੀਮ ਚਾਹੀਦੀ ਹੈ ਇਸ ਤਰ੍ਹਾਂ ਦੀ ਬੋਲਣ ਵਾਲੀ।
ਪਰਮ ਸਤਿਕਾਰਯੋਗ ਮੇਰੇ ਪਿਆਰੇ ਬੱਚਿਓ, ਭੈਣੋ, ਭਰਾਵੋ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੀ ਭੀਮਿੰਦਰ ਜੀ, ਬਲਵਿੰਦਰ ਸਿੰਘ ਢਿੱਲੋਂ ਜੀ, ਸਾਡੇ ਸਤਿਕਾਰਯੋਗ ਵਿੱਕੀ ਜੀ ਤੇ ਕਮਲ ਬਰਾੜ ਜੀ, ਆਪਣੇ ਨਗਰ ਕੌਂਸਲ ਦੇ ਪ੍ਰਧਾਨ ਪਰਮਿੰਦਰ ਬਰਾੜ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਨ੍ਹਾਂ ਨੇ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਤੇ ਮੈਂ ਕਦੇ ਬੋਲਿਆ ਤਾਂ ਹੈ ਨਹੀਂਗਾ ਪਹਿਲਾਂ, ਤੇ ਅੱਜ ਪਹਿਲੀ ਵਾਰ ਬੋਲ ਰਿਹਾ ਹੈਗਾ।
ਇਹ ਸਰ PhD ਕਰ ਰਿਹਾ ਸਲਾਈਡ।
ਗਲਤੀਆਂ ਮਲਤੀਆਂ ਹੋ ਜਾਂਦੀਆਂ ਨੇ ਮਾੜੀਆਂ ਮੋਟੀਆਂ।
ਵੱਧ ਬੋਲਣਾ ਚਾਹੀਦਾ।
ਨਹੀਂ, ਤੇ ਆਹ ਬਲਵੰਤ ਸਿੰਘ ਬੀਟਾ ਜੀ ਦੇ ਉਹਦਾ ਜਨਮ ਦਿਨ ਹੈਗਾ ਅੱਜ, ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੁੰਡੇ ਨੂੰ। ਧੰਨਵਾਦ ਜੀ।
ਬਹੁਤ ਹੀ ਵਧੀਆ ਬੋਲੇ ਨੇ। ਤੇ ਜੇ ਸਾਡੇ ਚੋਂ ਸਾਡੀ ਕੋਈ ਬੱਚੀ 1-2 ਮਿੰਟ ਬੋਲਣਾ ਚਾਹੁੰਦੀ ਤਾਂ ਆ ਸਕਦੀ ਹੈ, ਕਿਉਂਕਿ ਇਹ ਨਹੀਂ ਹੁੰਦਾ ਵੀ ਅਸੀਂ ਬੋਲ